ਕਲੱਚ ਨਾ ਦੱਬ ਦਿਓ ਕਿਤੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੇਵ ਸਿੰਘ, ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ। ਅੱਜ ਬਹੁਤ ਸਾਰੇ ਪੰਜਾਬ ਦੇ ਵੀਰ ਯੋਧੇ, ਇਹਦੇ ਨਾਲ ਨਾਲ ਸਾਡੇ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਨੇ। ਇਹ ਇਲਾਕਾ ਹੈ ਜੀ ਘੋਨੇਵਾਲ ਤੇ ਮਾਛੀਵਾਲ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਕੁਦਰਤ ਦਾ ਕਹਿਰ ਤੇ ਸਰਕਾਰਾਂ ਦੀ ਨਲਾਇਕੀ ਕਾਰਨ ਕਈ ਪਿੰਡ ਡੁੱਬ ਗਏ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਇਹ ਪਿੰਡ ਘੋਨੇਵਾਲ ਤੇ ਨਾਲ ਲੱਗਦੇ ਮਾਛੀਵਾਲ ਪਿੰਡ ਦਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਘੋਨੇਵਾਲ ਵਿੱਚ ਚੱਲਦੀ ਵੀਡੀਓ ਦੇ ਵਿੱਚ ਘੋਨੇਵਾਲ ਮਾਛੀਵਾਲ ਨੂੰ ਹੀ ਦਿਖਾਉਣ ਦੀ ਕੋਸ਼ਿਸ਼ ਕਰਨਗੇ। ਇੱਥੇ ਸਰਕਾਰਾਂ ਦੀ ਨਲਾਇਕੀ ਇਹ ਹੋਈ ਹੈ ਕਿ ਜੋ ਲਗਭਗ ਪੱਚੀ ਤਰੀਕ ਦੇ ਏੜ ਗੇੜ, ਜੋ ਪੱਚੀ, ਛੱਬੀ, ਸਤਾਈ, ਜਦੋਂ ਪਿੱਛੇ ਰਣਜੀਤ ਡੈਮ ਤੇ ਮਾਧੋਪੁਰ ਜਿਹੜੇ ਬ੍ਰਿਜ ਲੱਗੇ ਹੋਏ ਆ, ਜਿਹੜੇ ਪਾਣੀ ਨੂੰ ਰੋਕਦੇ ਆ, ਉਹਦੇ ਵਿੱਚ ਸਰਕਾਰਾਂ ਨੇ, ਮੈਂ ਤੇ ਕਹੂੰਗਾ ਕਿ ਸਰਕਾਰਾਂ ਦਾ ਸਿੱਧੇ ਤੌਰ ਤੇ ਹੱਥ ਹੈ। ਪਹਿਲਾਂ ਵੀ ਮੈਂ ਕਹਿ ਚੁੱਕਾ ਕਿ ਸਰਕਾਰਾਂ ਚਾਹੁੰਦੀਆਂ ਤੇ ਇਸ ਪੰਜਾਬ ਨੂੰ ਬਚਾ ਸਕਦੀਆਂ ਸੀ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਹ ਜੋ ਕੁਝ ਵੀ ਵਰਤਾਂਤ ਵਾਪਰਿਆ ਹੈ ਪਿਛਲੇ ਦਿਨੀਂ, ਇਹਦੇ ਵਿੱਚ ਸਿੱਧੇ ਤੌਰ ਤੇ ਸਰਕਾਰਾਂ ਜਿਹੜੀਆਂ ਇਹ ਕਸੂਰਵਾਰ ਨੇ। ਇਸ ਪੰਜਾਬ ਦਾ ਜੋ ਨੁਕਸਾਨ ਹੋਇਆ, ਖਾਸ ਕਰਕੇ ਇਸ ਬੈਲਟ ਦੀ ਮੈਂ ਗੱਲ ਕਰ ਰਿਹਾ ਹਾਂ, ਜੋ ਇਹ ਪਿੰਡ ਘੋਨੇਵਾਲ ਤੇ ਮਾਛੀਵਾਲ ਤੋਂ ਪਿਛਾਂਹ ਮਾਧੋਪੁਰ ਤੋਂ ਲੈ ਕੇ ਨਾਲ ਨਾਲ ਰਮਦਾਸ ਤੇ ਅੱਗੇ ਜਿੰਨੇ ਵੀ ਪਿੰਡ ਪੈਂਦੇ ਨੇ ਅਜਨਾਲੇ ਤੱਕ ਜਾਂਦੇ ਆ, ਇਹ ਸਾਰੇ ਬਰਬਾਦੀ ਦਾ ਮੰਜ਼ਰ ਜਿਹੜਾ ਇਸ ਇਲਾਕੇ ਦੇ ਵਿੱਚ ਇਹ ਤਾਂ ਹੋਇਆ ਹੀ ਹੋਇਆ। ਇਸ ਤੋਂ ਇਲਾਵਾ ਬਹੁਤ ਸਾਰੇ ਪਿੰਡ ਬਿਆਸਾ ਦੇ ਨਾਲ ਲੱਗਦੇ, ਜੋ ਭਾਖੜਾ ਡੈਮ ਖੁੱਲ੍ਹਣ ਦੇ ਨਾਲ ਵੀ ਅੱਜ ਪਿਛਲੇ ਦਿਨੀ ਜੋ ਕਾਰਵਾਈ ਵਾਪਰੀ ਆ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੈਂਕੜੇ ਸੈਂਕੜੇ ਘਰ ਜਿਹੜੇ ਆ ਉਹ ਬਰਬਾਦ ਹੋ ਗਏ ਆ, ਢਹਿ ਢੇਰੀ ਹੋ ਗਏ ਆ। ਸਾਡੇ ਇਹਨਾਂ ਦੇ ਪਸ਼ੂ ਪਰਿਵਾਰ ਰੁੜ ਗਏ ਨੇ, ਪੂਰੇ ਪੂਰੇ ਕੋਠੀਆਂ ਆ। ਮੇਰੀ ਬੈਕ ਸਾਈਡ ਤੇ ਮੇਰੇ ਨਾਲ ਵੀਰ ਵੀ ਖੜਾ ਏ। ਮੈਂ ਵੀਰ ਨੂੰ ਕਹੂੰਗਾ ਕੈਮਰਾਮੈਨ ਨੂੰ ਕਿ ਦਿਖਾਉਣ, ਇਹਨਾਂ ਦੀ ਪਹਿਲਾਂ ਵੀ ਵੀਡੀਓ ਆ ਚੁੱਕੀ ਆ। ਇਹਨਾਂ ਦਾ ਘਰ ਆ ਬਿਲਕੁਲ, ਕੈਮਰਾਮੈਨ ਦਿਖਾਉਣਾ, ਮਗਰਲੀ ਸਾਈਡ ਤੇ ਮੇਰੀ ਕੋਠੀ ਆ। ਇਹ ਬਿਲਕੁਲ ਜਿਹੜੀ ਆ ਤਹਿਸ ਨਹਿਸ ਹੋ ਗਈ ਪਾਣੀ ਦੇ ਨਾਲ। ਬਹੁਤ ਸਾਰੇ ਪਰਿਵਾਰਾਂ ਦੇ ਘਰਾਂ ਦੇ ਘਰ ਉੱਜੜ ਗਏ ਆ, ਉਹਨਾਂ ਦੇ ਟਰੈਕਟਰ ਟਰਾਲੀਆਂ ਰੁੜ ਗਏ ਨੇ ਔਰ ਪਸ਼ੂ ਵੀ ਮਾਰੇ ਗਏ ਨੇ। ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਇਆ ਏ। ਇਹਦੇ ਵਿੱਚ ਸਰਕਾਰਾਂ ਚਾਹੁੰਦੀਆਂ, ਜੇ ਸਰਕਾਰਾਂ ਚਾਹੁੰਦੀਆਂ, ਸਰਕਾਰਾਂ ਅਸਲ ਵਿੱਚ ਚਾਹੁੰਦੀਆਂ ਹੀ ਨਹੀਂ ਗੀਆਂ। ਜੇ ਉਹ ਪੰਜਾਬ ਦੀਆਂ ਨਹਿਰਾਂ, ਪੰਜਾਬ ਦੇ ਵਿੱਚੋਂ ਨਹਿਰਾਂ ਕੱਢ ਕੇ ਡੈਮਾਂ ਤੋਂ ਰਾਜਸਥਾਨ ਹਰਿਆਣੇ ਨੂੰ ਪੱਕੀਆਂ ਕਰ ਸਕਦੇ ਆ, ਇੰਨਾ ਖਰਚਾ ਲਾ ਕੇ ਪੱਕੀਆਂ ਕਰ ਸਕਦੀਆਂ ਨੇ, ਤੇ ਕੀ ਉਹ ਜਦੋਂ ਸੈਂਟਰ ਵੱਲੋਂ, ਪਹਿਲੀ ਗੱਲ ਤਾਂ ਸੈਂਟਰ ਪੰਜਾਬ ਨੂੰ ਦਿੰਦਾ ਕੁਛ ਨਹੀਂ ਆ, ਜੇ ਉਹ ਇਹਨਾਂ ਨੂੰ ਕੋਈ ਪੰਜਾਬ ਦੇ ਹਾਨੀ ਨੂੰ, ਪੰਜਾਬ ਦੇ ਉੱਤੇ ਨੁਕਸਾਨ ਹੋਏ ਨੂੰ ਭਰਪਾਈ ਕਰਨ ਵਾਸਤੇ ਜੇ ਕੋਈ ਪੈਸਾ ਦਿੰਦਾ ਤੇ ਕੀ ਉਹ ਇਹ ਸਰਕਾਰਾਂ ਜਿਹੜੀਆਂ ਪੰਜਾਬ ਦੀ ਸਰਕਾਰ ਹੈ ਉਹ ਇਹ ਡੈਮ ਜਿਹੜੇ ਦਰਿਆ ਪੈਂਦੇ ਨੇ ਜਿੰਨੇ ਵੀ ਪੰਜਾਬ ਦੇ ਵਿੱਚ, ਚਾਹੇ ਉਹ ਰਾਵੀ ਆ, ਸਤਲੁਜ ਆ ਜਾਂ ਬਿਆਸ ਆ, ਉਹਨਾਂ ਦੇ ਕੰਢੇ ਪੱਕੇ ਨਹੀਂ ਕਰ ਸਕਦੀਆਂ? ਪਰ ਭਰਾਵੋ ਨਹੀਂ, ਇਹ ਚਾਹੁੰਦੀਆਂ ਹੀ ਨਹੀਂ ਸਰਕਾਰਾਂ। ਇਹ ਚਾਹੁੰਦੀਆਂ ਨੇ ਕਿ ਪੰਜਾਬ ਨੂੰ ਆਪਾਂ ਬਰਬਾਦ ਕਰਨਾ ਹੈ। ਕੋਈ ਸਕੀ ਬਹੁਤ ਸਾਰੀਆਂ ਵੀਡੀਓ ਇਦਾਂ ਦੀਆਂ ਆ ਚੁੱਕੀਆਂ ਜਿਹਦੇ 'ਚ ਸਾਬਤ ਹੋ ਚੁੱਕਾ ਹੈ, ਇੱਕ ਆਰਮੀ ਦਾ ਜਨਰਲ ਵੀ ਇਹ ਗੱਲ ਕਹਿ ਰਿਹਾ ਹੈ ਕਿ ਜਦੋਂ ਅਸੀਂ ਪਾਕਿਸਤਾਨ ਨੂੰ ਡੋਬਣਾ ਹੋਵੇ ਜਾਂ ਪੰਜਾਬ ਨੂੰ ਪਾਣੀ ਛੱਡਣਾ ਹੋਵੇ ਤਾਂ ਉਹਦਾ ਅਸੀਂ ਤਰੀਕਾ ਕੀ ਵਰਤਦੇ ਹਾਂ। ਸਿੱਧੇ ਤੌਰ ਤੇ ਮਤਲਬ ਪਤਾ ਲੱਗ ਰਿਹਾ ਹੈ ਕਿ ਇਹ ਪੰਜਾਬ ਨੂੰ ਸੈਂਟਰ ਔਰ ਪੰਜਾਬ ਗੌਰਮੈਂਟ ਨੇ ਡੋਬਿਆ। ਇਹ ਚਾਹੁੰਦੀਆਂ ਤੇ ਪੰਜਾਬ ਦਾ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ ਅਸੀਂ। ਤੁਸੀਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਦਿਖਾਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਪੂਰੇ ਪੰਜਾਬ ਵੱਲੋਂ ਜੋ ਸਾਡੇ ਵੀਰਾਂ ਨੇ ਟਰਾਲੀਆਂ ਬਹੁਤ ਲੰਬੀ ਤਿੰਨ ਚਾਰ ਕਿਲੋਮੀਟਰ ਤੱਕ ਇਹ ਲਾਈਨ ਲੱਗੀ ਹੋਈ ਆ ਟਰਾਲੀਆਂ ਦੀ, ਇੱਥੇ ਇਹਨਾਂ ਪਿੰਡਾਂ ਨੂੰ ਬਚਾਉਣ ਵਾਸਤੇ ਇਹ ਬੰਨ੍ਹ ਲਗਾਏ ਜਾ ਰਹੇ ਨੇ, ਮਿੱਟੀ ਦੇ ਬੰਨ੍ਹ, ਤਾਂ ਕਿ ਇਹਨਾਂ ਪਿੰਡਾਂ ਨੂੰ ਅੱਗੇ ਵੀ ਥੋੜ੍ਹਾ ਜਿਹਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਉਹ ਸਾਹਮਣੇ ਕੈਮਰਾਮੈਨ ਦਿਖਾਓ ਜੀ, ਉਹ ਸਾਹਮਣੇ ਉਧਰ ਪੁਲ ਵੱਜ ਰਿਹਾ ਹੈ, ਮਿੱਟੀ ਦਾ ਬੰਨ੍ਹ ਵੱਜ ਰਿਹਾ ਹੈ। ਸੋ ਇਹ ਬੜੇ ਦੁੱਖ ਦੀ ਗੱਲ, ਸਾਡੇ ਵੱਲੋਂ ਵੀ ਜਿੰਨੀ ਵੀ ਹੋ ਸਕੇ ਅਸੀਂ ਸੰਸਥਾ ਵੱਲੋਂ ਇੱਥੇ ਲੰਗਰ ਦੀ ਸੇਵਾ ਦਾ ਪ੍ਰਬੰਧ ਕੀਤਾ ਹੈ। ਜਿੰਨੇ ਵੀ ਵੀਰ ਇੱਥੇ ਲੋਕ ਆਏ ਨੇ, ਸਾਡੀ ਟਰਾਲੀ ਪਿੱਛੇ ਲੱਗੀ ਹੋਈ ਆ, ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ, ਕਿਉਂਕਿ ਲੰਗਰ ਵੀ ਬਹੁਤ ਜ਼ਰੂਰੀ ਆ। ਬਾਹਰੋਂ ਵੀਰ ਆਏ ਉਹਨਾਂ ਵਾਸਤੇ ਵੀ ਜ਼ਰੂਰੀ ਆ, ਜਿਹੜੇ ਇੱਥੇ ਕੰਮ ਕਰ ਰਹੇ ਆ ਉਹਨਾਂ ਵਾਸਤੇ ਵੀ ਜ਼ਰੂਰੀ ਆ, ਕਿਉਂਕਿ ਭੁੱਖ ਤੇ ਪਿਆਸ ਜਿਹੜੀ ਆ ਉਹ ਲੱਗਦੀ ਆ। ਸੋ ਮੈਂ ਇੱਕ ਮਿੰਟ ਵਾਸਤੇ ਇਸ ਵੀਰ ਨੂੰ ਦੱਸ ਬੇਨਤੀ ਕਰਦਾ ਕਿ ਆਪਣੇ ਬਾਰੇ ਕੁਝ ਜਾਣਕਾਰੀ ਦੇਣ, ਅੱਗੇ ਫਿਰ ਮੈਂ ਤੁਹਾਨੂੰ ਫਿਰ ਗੱਲ ਕਰਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਹਿਲਾਂ ਐਸੇ ਟੌਪਿਕ ਤੇ ਕਰ ਲਈਏ ਜੀ?
ਹਾਂਜੀ ਹਾਂਜੀ ਕਰੋ ਜੀ, ਆਪਣਾ ਦੱਸੋ ਇੱਥੋਂ ਦੀ ਗੱਲ, ਤੁਹਾਡੇ ਨਾਲ ਕੀ ਬੀਤਿਆ ਹੈ ਤੇ ਸਰਕਾਰਾਂ ਨੇ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ। ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪੱਚੀ ਸਤਾਈ ਤਰੀਕ ਨੂੰ ਇੱਥੇ ਪਾਣੀ ਆਇਆ, ਸਾਨੂੰ ਕੋਈ ਖਬਰ ਨਹੀਂ ਦਿੱਤੀ, ਅਚਾਨ ਅਚਨਚੇਤ ਇੱਥੇ ਪਾਣੀ ਛੱਡਿਆ ਗਿਆ ਤੇ ਘਰਾਂ ਦੇ ਘਰ ਤਹਿਸ ਨਹਿਸ ਹੋ ਗਏ। ਜੇ ਇਹਨਾਂ ਨੂੰ ਰਹਿੰਦਾ ਸਮਾਂ ਪਹਿਲਾਂ, ਜਿਵੇਂ ਮੈਂ ਪਹਿਲਾਂ ਵੀ ਆਡੀਓ ਵਿੱਚ ਪੰਜਾਬ ਲੈਵਲ ਤੇ ਦੱਸ ਚੁੱਕਾ ਕਿ ਜੇ ਰਹਿੰਦਾ ਸਮਾਂ ਸਰਕਾਰ ਉਹ ਉਹਨਾਂ ਡੈਮਾਂ ਨੂੰ ਜਾਂ ਇਸ ਡੈਮ ਨੂੰ, ਰਣਜੀਤ ਡੈਮ ਨੂੰ ਜਾਂ ਦੂਜੇ ਜਿੰਨੇ ਵੀ ਡੈਮ ਆ, ਰਹਿੰਦਾ ਸਮਾਂ ਜੇ ਉਹ ਇਹ ਡੈਮ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪੰਦਰਾਂ ਵੀਹ ਦਿਨ ਪਹਿਲਾਂ ਛੱਡ ਦੇ, ਇਹ ਬਰਬਾਦੀ ਦਾ ਮੰਜ਼ਰ ਜਿਹੜਾ ਪੰਜਾਬ ਦੇ ਵਿੱਚ ਸਰਕਾਰਾਂ ਵੱਲੋਂ ਜੋ ਉਲੀਕਿਆ ਗਿਆ, ਜੋ ਇਹ ਕਰ ਦਿੱਤਾ ਗਿਆ ਏ, ਇਹ ਸ਼ਾਇਦ ਨਾ ਹੁੰਦਾ। ਇੱਥੇ ਇਹਨਾਂ ਧੋਨੇ ਵਾਲੇ ਪਿੰਡ, ਮਾਛੀਵਾਲ ਪਿੰਡ ਜਿਹੜਾ ਬਿਲਕੁਲ ਬਰਬਾਦ ਹੋ ਚੁੱਕਿਆ, ਤਬਾਹ ਹੋ ਚੁੱਕਿਆ ਏ। ਇਹਦੇ ਵਿੱਚ ਕੋਈ ਜਾਨਵਰ ਇਹਨਾਂ ਦਾ ਕੋਈ ਪਸ਼ੂ ਨਹੀਂ ਰਿਹਾ, ਕੋਈ ਇਹਨਾਂ ਦੇ ਸੰਦ ਜਿਹੜੇ ਰੁੜ ਗਏ ਨੇ, ਬਹੁਤ ਬੁਰੀ ਹਾਲਤ ਦੇਖੀ ਨਹੀਂ ਜਾ ਰਹੀ। ਸੋ ਇਹ ਬਿਲਕੁਲ ਰੁੜ ਗਏ ਆ ਜੀ। ਔਰ ਪਿੰਡਾਂ ਵੱਲੋਂ ਅਸੀਂ ਇੱਥੇ ਸਾਰਾ ਮਿਆਨਾ ਲਿਆ ਹੈ, ਸਾਰਿਆਂ ਨੂੰ ਪੁੱਛਿਆ ਪਿੰਡ ਵਾਸੀਆਂ ਨੂੰ, ਉਹ ਦੱਸਦੇ ਕਿ ਇੱਥੇ ਸਾਡਾ ਰਿਹਾ ਹੀ ਕੁਛ ਨਹੀਂ। ਸੋ ਇਹ ਕਸੂਰਵਾਰ ਸਿੱਧੇ ਤੌਰ ਤੇ ਪੰਜਾਬ ਸਰਕਾਰ ਪੰਜਾਬ ਸਰਕਾਰ ਜਿਹੜਾ ਜਿਹੜਾ ਉੱਥੇ ਕੋਈ ਮਹਿਕਮਾ ਬੈਠਾ ਸੈਂਟਰ ਗਵਰਨਮੈਂਟ ਦਾ, ਪੰਜਾਬ ਗਵਰਨਮੈਂਟ ਦਾ, ਇਹਨਾਂ ਨਾਲ ਬਹਿ ਕੇ ਮੀਟਿੰਗ ਕਰਨੀ ਚਾਹੀਦੀ ਸੀ। ਉਹ ਮੀਟਿੰਗ ਕਰਕੇ ਇੱਕ ਮਹੀਨਾ ਪਹਿਲਾਂ ਜਦੋਂ ਬਰਸਾਤਾਂ ਆਉਣੀਆਂ ਹੈ, ਪਤਾ ਕਿ ਬਰਸਾਤਾਂ ਨੇ ਬਰਬਾਦੀ ਕਰਨੀ ਹੈ, ਤੇ ਉਹ ਜਿੰਨੇ ਵੀ ਦਰਿਆ ਪੈਂਦੇ ਆ, ਨਹਿਰਾਂ ਪੈਂਦੀਆਂ, ਉਹਨਾਂ ਨੂੰ ਜਿੰਨਾ ਲੋੜੀਂਦਾ ਪਾਣੀ ਹੁਣ ਇਹਨਾਂ ਨੇ ਇਕੱਠਾ ਕਰਕੇ ਸਾਰੇ ਦਾ ਸਾਰਾ ਇੱਕਦਮ ਛੱਡ ਕੇ ਬਰਬਾਦ ਕੀਤਾ ਹੈ, ਤੇ ਉਹਦਾ ਵੀ ਬਚਾਅ ਹੋ ਸਕਦਾ ਹੈ ਕਿ ਨਹਿਰਾਂ ਨੂੰ ਸਮੇਂ-ਸਮੇਂ ਅਨੁਸਾਰ ਰਾਜਸਥਾਨ ਨੂੰ, ਹਰਿਆਣੇ ਨੂੰ ਇਹਨਾਂ ਨੇ ਪਾਣੀ ਨਹੀਂ ਬਿਲਕੁਲ ਛੱਡਿਆ। ਇਹ ਤੁਸੀਂ ਵੇਖਦੇ ਹੋ ਵੱਖ-ਵੱਖ ਵੀਡੀਓ ਦੇ ਵਿੱਚ। ਸੋ ਸਾਰੀਆਂ ਨਹਿਰਾਂ, ਰਾਜਸਥਾਨ ਦੀਆਂ ਨਹਿਰਾਂ ਸਾਰੀਆਂ ਸੁੱਕੀਆਂ ਪਈਆਂ ਨੇ। ਸੋ ਇਹ ਪਾਣੀ ਜਿਹੜਾ ਇਹ ਇਹਨੂੰ ਐਡਜਸਟ ਕੀਤਾ ਜਾ ਸਕਦਾ ਸੀ। ਪਾਣੀ ਦੀ ਮਾਤਰਾ ਨੂੰ ਕਈ ਕਿਊਸਕ ਜਿਹੜਾ ਇਹਨਾਂ ਨੇ ਲੱਖਾਂ ਦੇ ਹਿਸਾਬ ਨਾਲ ਛੱਡਿਆ ਹੈ, ਉਹਨੂੰ ਮਤਲਬ ਥੋੜ੍ਹਾ ਛੱਡ ਕੇ ਪਹਿਲਾਂ ਸਮੇਂ-ਸਮੇਂ ਅਨੁਸਾਰ, ਤੇ ਉਹ ਜਿਹੜਾ ਪਾਣੀ ਇਹਨਾਂ ਨੇ ਇਕੱਠਾ ਕੀਤਾ ਹੈ ਉਹ ਬਰਬਾਦੀ ਤੋਂ ਬਚਾਅ ਹੋ ਸਕਦਾ ਸੀ।
ਸਰ, ਇੱਥੇ ਬਿਆਸ ਦਰਿਆ 'ਚ ਪਾਣੀ ਸੀ ਜਾਣਾ ਉਦਣ ਆਹ ਸਾਡਾ ਰਾਵੀ ਜਿਹੜਾ ਇਹ ਸੁੱਕਾ ਚੱਲਦਾ ਸੀ, ਇਹਦਾ ਪੱਧਰ ਅੰਦਰ ਉਦਣ ਸਰ ਵੰਡ ਕੇ ਪਾਣੀ ਛੱਡ ਦਿੰਦੇ। ਇਸ ਤੋਂ ਪਿੱਛੇ ਆ ਇੱਕ ਪਿੰਡ ਆ ਸੱਕੀਆਂ ਵਾਲਾ ਵਾ, ਉੱਥੇ ਬਹੁਤ ਤਗੜਾ, ਸਾਰੇ ਨਹਿਰਾਂ ਜੋ ਸੱਕੀਆਂ ਸਾਰੀਆਂ ਸੁੱਕੀਆਂ ਸੀ ਜੀ। ਮੰਨ ਲਓ ਇੱਥੇ ਜੋ ਇੱਕ ਦਿਨ ਪਹਿਲਾਂ ਜਿੱਦਣ ਇਹ ਸਤਾਈ ਤਰੀਕ ਨੂੰ ਬੰਨ੍ਹ ਟੁੱਟਦਾ ਜੀ, ਉਦੋਂ ਇੱਥੇ ਪਾਣੀ ਜਿਹੜਾ ਵਾ ਮਾਸਾ ਨਹੀਂ ਜੀ ਹੈਗਾ।
ਬਿਲਕੁਲ
ਰਾਤੋਂ ਰਾਤ ਪਾਣੀ ਇਹਨਾਂ ਨੇ ਪਤਾ ਨਹੀਂ ਪਿੱਛੋਂ ਕਿੰਨਾ ਛੱਡਿਆ ਜੀ। ਇੱਕ ਬੰਨ੍ਹ ਟੁੱਟ ਜੇ ਤੇ ਪਿੱਛੇ ਹਜ਼ਾਰਾਂ ਪਿੰਡ ਹੀ ਮਤਲਬ ਉਹ ਤਬਾਹ ਕਰ ਦਿੰਦਾ ਪਾਣੀ ਜੀ। ਇੰਨਾ ਜ਼ਿਆਦਾ ਪਾਣੀ ਛੱਡਿਆ, ਇੱਥੋਂ ਛੇ ਤੋਂ ਸੱਤ ਜਗ੍ਹਾ ਤੇ ਧੂਸੀਆਂ ਪਿੱਛੇ ਟੁੱਟ ਗਈਆਂ ਜੀ।
ਹਾਂਜੀ, ਦੇਖੋ ਜੇ ਜਿੱਦਾਂ ਵੀਰ ਨੇ ਕਿਹਾ ਏ, ਜੇ ਸਰਕਾਰਾਂ ਇਹਨਾਂ ਨੂੰ ਅਗਾਹ ਕਰ ਦਿੰਦੀਆਂ ਤੇ ਜਿਵੇਂ ਕਈ ਸਾਡੀਆਂ ਮਾਤਾਵਾਂ, ਛੋਟੇ ਛੋਟੇ ਬੱਚੇ ਪਾਣੀ ਵਿੱਚ ਵਹਿ ਗਏ, ਰੁੜ ਗਏ, ਇਹਨਾਂ ਦੇ ਟਰੈਕਟਰ ਸੰਦ ਟਰਾਲੀਆਂ ਮੱਝਾਂ ਰੁੜ ਗਈਆਂ, ਤੇ ਸ਼ਾਇਦ ਇਹਨਾਂ ਦਾ ਬਚਾਅ ਹੋ ਸਕਦਾ ਸੀ। ਫਿਰ ਇੱਥੇ ਅਸੀਂ ਇਹੀ ਕਹਾਂਗੇ ਕਿ ਸਰਕਾਰ ਸਿੱਧੇ ਤੌਰ ਤੇ ਕਸੂਰਵਾਰ ਆ। ਸਰਕਾਰ ਨੂੰ ਇੱਦਾਂ ਨਹੀਂ ਸੀ ਕਰਨਾ। ਐਡਾ ਵੱਡਾ ਇਹਨਾਂ ਨੇ ਪਾਪ ਧਰੋਹ ਪੰਜਾਬ ਦੇ ਨਾਲ ਸੈਂਟਰ ਨੇ ਔਰ ਪੰਜਾਬ ਦੀ ਗੌਰਮੈਂਟ, ਸਿੱਧੇ ਤੌਰ ਤੇ ਸਾਨੂੰ ਕਹਿਣਾ ਪੈ ਰਿਹਾ ਕਿਉਂਕਿ ਨਜ਼ਰ ਆ ਰਿਹਾ ਏ, ਸਾਬਤ ਹੋ ਚੁੱਕਾ ਏ। ਇਹ ਚਾਹੁੰਦੇ ਤੇ ਪੰਜਾਬ ਨੂੰ ਬਚਾ ਸਕਦੇ ਸੀ।
ਜੇ ਚਾਹੁੰਦੇ ਸਰਕਾਰਾਂ ਤੇ ਵਗਦੇ ਪਾਣੀ 'ਚ ਬੰਨ੍ਹ ਮਾਰ ਸਕਦੀਆਂ ਸੀ ਜੀ। ਆਹ ਵੇਖੋ, ਆਹ ਜਿੰਨੇ ਤੁਸੀਂ ਟਰੈਕਟਰ ਟਰਾਲੀਆਂ ਵਿਖਾ ਲਓ, ਜਿੰਨੀ ਵੀ ਮਿੱਟੀ ਦੀ ਸੇਵਾ ਆਉਂਦੀ ਹੈ, ਜਾਂ ਮੰਨ ਲਓ ਵੀ ਸਾਡੇ ਪੰਜਾਬੀ ਭਰਾ ਹੀ ਜਾਂ ਹੁਣ ਡੈਲੀ ਰਾਸ਼ਨ ਆਇਆ, ਉਹ ਵੀ ਸਾਡੇ ਸਿੱਖ ਕੌਮ ਨੇ, ਸਾਡੇ ਪੰਜਾਬੀ ਭਰਾਵਾਂ ਨੇ ਸਾਡੀ ਬਾਂਹ ਫੜੀ ਜੀ। ਸਰਕਾਰਾਂ ਨੇ ਕਿੱਥੇ ਸਾਡੀ ਬਾਂਹ ਫੜੀ ਹੈ ਜੀ?
ਹੁਣ ਵੀ ਦੇਖੋ, ਜਿੰਨਾ ਵੀ ਇੱਥੇ ਸਰਕਾਰ ਵੱਲੋਂ ਕੋਈ ਬੰਦੋਬਸਤ ਨਹੀਂ ਕੀਤਾ ਜਾ ਰਿਹਾ। ਮੰਤਰੀ ਸੰਤਰੀ ਬੜੇ ਬੜੇ ਮੂਰਖ ਬਣਾਉਣ ਵਾਸਤੇ ਇੱਥੇ ਫੋਟੋਆਂ ਲੈਣ ਵਾਸਤੇ ਆ ਰਹੇ ਨੇ, ਕੁਛ ਨਹੀਂ ਕਰ ਰਹੇ।
ਸਰ, ਇੱਥੇ ਆਉਂਦੇ ਆ ਸਾਰੇ ਜੀ।
ਜਿੰਨੀਆਂ ਵੀ ਟਰੈਕਟਰ ਟਰਾਲੇ ਖੜੇ ਨੇ ਇਸ ਪਾਣੀ ਤੇ ਰੋਕ ਲਾਉਣ ਵਾਸਤੇ, ਇਹ ਸੇਵਾਵਾਂ ਸਾਰੀਆਂ ਪੰਜਾਬ ਦੇ ਜਵਾਨ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਆਏ ਨੇ, ਅੰਮ੍ਰਿਤਸਰ ਦੇ ਵੀ ਬਹੁਤ ਸਾਰੇ ਨੇ, ਇਹ ਸਾਰੇ ਉਹਨਾਂ ਵੱਲੋਂ ਕੀਤੀ ਜਾ ਰਹੀ। ਸਰਕਾਰ ਸਰਕਾਰ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਸਰਕਾਰ ਚਾਹੇ ਤੇ ਇਹ ਜੇ ਨਹਿਰਾਂ ਪੱਕੀਆਂ ਕਰਕੇ ਲੱਖਾਂ ਰੁਪਏ ਲਗਾ ਕੇ ਦੂਜੀਆਂ ਸਟੇਟਾਂ ਨੂੰ ਪਾਣੀ ਪਹੁੰਚਾਉਣ ਵਾਸਤੇ ਇਹ ਨਹਿਰਾਂ ਪੱਕੀਆਂ ਕਰਕੇ ਬੰਨ੍ਹ ਦੋਨੋਂ ਸਾਈਡਾਂ ਤੋਂ ਪੱਕੇ ਕਰ ਸਕਦੇ ਆ, ਤੇ ਫਿਰ ਇਹ ਇਹਨਾਂ ਦਰਿਆਵਾਂ ਤੇ ਬੰਨ੍ਹ ਕਿਉਂ ਨਹੀਂ ਪੱਕੇ ਕੀਤੇ ਜਾਂਦੇ? ਭਰਾਓ, ਨਹੀਂ ਕੀਤੇ ਜਾਣੇ, ਕਿਉਂਕਿ ਇਹ ਇਹ ਤੁਹਾਨੂੰ ਖਤਮ ਕਰਨਾ ਚਾਹੁੰਦੇ ਆ। ਇਹ ਜੇ ਪਾਣੀ ਤੁਹਾਡਾ ਆਏਗਾ, ਤੁਹਾਡੀਆਂ ਫਸਲਾਂ ਬਰਬਾਦ ਹੋਣਗੀਆਂ, ਤੇ ਫੇਰ ਹੀ ਰਾਜਨੀਤੀ ਹੋਏਗੀ। ਉਹ ਪਿਛਲਾ ਪੈਸੇ ਖਾ ਜਾਏਗਾ, ਫਿਰ ਦੂਜੀ ਸਰਕਾਰ ਆਏਗੀ, ਉਹ ਪੈਸੇ ਖਾ ਜਾਏਗੀ, ਜਿਹੜਾ ਥੋੜ੍ਹਾ ਬਹੁਤਾ ਪੈਸਾ ਇੱਧਰ ਉੱਧਰੋਂ ਆਇਆ। ਸੋ ਇਹਨਾਂ ਦੇ ਢਿੱਡ ਨਹੀਂ ਭਰਨੇ, ਇਹਨਾਂ ਨੂੰ ਅਕਾਲ ਪੁਰਖ ਸਜ਼ਾ ਦੇਵੇਗਾ।
ਤੇ ਅਸੀਂ ਉਸ ਅਕਾਲ ਪੁਰਖ ਅੱਗੇ ਵੀ ਅਰਦਾਸ ਕਰਦੇ ਹਾਂ ਔਰ ਜਿੰਨੇ ਜੋਗੇ ਹੈਗੇ ਆ, ਸੈਨਿਕ ਵੀ ਜਿੰਨੇ ਆ ਔਰ ਬਾਕੀ ਭਰਾਵਾਂ ਨੂੰ ਵੀ, ਪੂਰੇ ਪੰਜਾਬ ਦੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਹ ਸਮਾਂ ਹੈ, ਇਹ ਅਜੇ ਤੇ ਸ਼ੁਰੂਆਤ ਹੈ, ਕਿਉਂਕਿ ਪਾਣੀ ਥੋੜ੍ਹਾ ਲਹਿ ਰਿਹਾ ਏ। ਆਉਣ ਵਾਲਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਤੱਕ ਇਹਨਾਂ ਵੀਰਾਂ ਨੂੰ, ਕਿਸਾਨਾਂ ਨੂੰ, ਇਹਨਾਂ ਪਿੰਡਾਂ ਦੇ ਜਿਨ੍ਹਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਆ, ਇਹਨਾਂ ਨੂੰ ਸੇਵਾਵਾਂ ਦੀ ਜ਼ਰੂਰਤ ਆ, ਤੇਲ ਦੀ ਜ਼ਰੂਰਤ ਆ, ਜੋ ਬਹੁਤ ਸਾਰਾ ਮਿੱਟੀ ਚੜ੍ਹ ਗਈ ਆ, ਭਲ ਚੜ੍ਹ ਗਈ, ਇਹਨਾਂ ਜ਼ਮੀਨਾਂ ਜਿਹੜੀਆਂ ਖਰਾਬ ਹੋ ਚੁੱਕੀਆਂ ਨੇ।
ਭਾਜੀ, ਮੈਂ ਇੱਕ ਮੈਸੇਜ ਤੁਹਾਡੇ ਚੈਨਲ ਰਾਹੀਂ ਦੇਣਾ ਚਾਹੁੰਦਾ ਵਾਂ ਕਿ ਜੋ ਵੀ ਵੀਰ ਸੇਵਾ ਲੈ ਕੇ ਆਉਣ ਡਿਆ ਨਾ ਇਸ ਟਾਈਮ ਰਾਸ਼ਨ ਦੀ, ਉਹ ਵੀਰ ਜੀ ਨਾ ਲੈ ਕੇ ਆਓ ਰਾਸ਼ਨ। ਜੋ ਵੀ ਆ ਇੱਥੇ ਅੱਜ ਚਾਰ ਚਾਰ ਮਹੀਨੇ ਦਾ ਲੋਕਾਂ ਨੇ ਜੀ ਇਕੱਠਾ ਕਰ ਲਿਆ ਘਰਾਂ ਦੇ ਵਿੱਚ। ਜੋ ਵੀ ਮੇਰੇ ਵੀਰ ਆ ਉਹ ਅੱਜ ਤੋਂ ਕੋਈ ਦਸ ਦਿਨ ਬਾਅਦ ਆਉਣ ਇੱਥੋਂ ਭਾਜੀ, ਜੋ ਵੀ ਡੰਗਰ ਆ ਸਾਰੇ ਕੱਢ ਕੇ ਪਿੱਛੇ ਲੈ ਗਏ ਆ, ਉਹ ਆਪੋ ਆਪਣੀ ਥਾਂ 'ਤੇ ਆ ਜਾਣਗੇ। ਫਿਰ ਉਹਨਾਂ ਨੂੰ ਤੁਸੀਂ ਤੂੜੀਆਂ ਦਿਓ, ਚੋਕਰ ਦਿਓ, ਜੋ ਵੀ ਆ ਕਿਸੇ ਦੇ ਘਰ ਜਾ ਕੇ ਦਿਓ। ਇੱਕ ਗੱਲ ਹੋਰ ਹੈ ਵੀਰ ਜੀ, ਜਿਹੜੇ ਸੜਕਾਂ 'ਤੇ ਲੋਕ ਆ ਨਾ, ਉਹਨਾਂ ਨੂੰ ਰਾਸ਼ਨ ਨਾ ਦਿੱਤਾ ਜਾਏ। ਰਾਤ ਵੀ ਅਸੀਂ ਇੱਥੋਂ ਜਾਣ ਡੇ ਹਾਂ ਜੀ ਪਿੱਛੇ, ਉਹ ਪਿਛਲੇ ਉੱਚੇ ਪਿੰਡਾਂ ਦੇ ਵਿੱਚੋਂ ਆ ਕੇ ਲੋਕੀ ਆਪਣੀਆਂ ਜੋ ਵੀ ਰੇਹੜੀਆਂ, ਜੋ ਵੀ ਉਹਨਾਂ ਦੇ ਵਹੀਕਲ ਨੇ, ਉਹ ਲੱਦ ਲੱਦ ਕੇ ਜੀ ਪਿੱਛੇ ਖੜਨ ਡੇ ਆ। ਮੇਰੇ ਕੋਲ ਬਕਾਇਦਾ ਇੱਕ ਵੀਡੀਓ ਮੈਂ ਤੁਹਾਡੇ ਕੋਲ ਦੇ ਦਿੰਦਾ ਵਾਂ, ਤੁਸੀਂ ਚਲਾ ਦਿਓ ਜੀ। ਅਸੀਂ ਉਹਨਾਂ ਨੂੰ ਫੜਿਆ, ਅਸੀਂ ਕਿਹਾ ਤੁਹਾਨੂੰ ਕੀ ਮਾਰ ਪਈ ਹੈ ਜੀ ਹੜ੍ਹ ਦੀ? ਤੁਹਾਨੂੰ ਹੜ੍ਹ ਪਤਾ ਵੀ ਹੈਗਾ ਵਾ ਵੀ ਪਾਣੀ ਚੀਜ਼ ਕੀ ਹੁੰਦਾ ਵਾ? ਜੋ ਵੀ ਆ ਇੱਥੇ ਸਰ ਆਉਂਦੇ ਆ, ਉਹ ਆਪਣਾ ਰਾਸ਼ਨ ਪਿੱਛੇ ਲੈ ਜਾਂਦੇ ਆ। ਇਸ ਕਰਕੇ ਮੈਂ ਪੰਜਾਬੀ ਭਰਾਵਾਂ ਨੂੰ ਆਪਣਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਜੀ, ਉਹਨਾਂ ਨੂੰ ਅੱਜ ਤੋਂ ਕੋਈ ਦਸ ਦਿਨ ਬਾਅਦ ਆਓ, ਠੀਕ ਆ। ਇੱਥੇ ਭਾਜੀ ਕਿਤੇ ਦਸ ਤੋਂ ਪੰਦਰਾਂ ਫੁੱਟ ਵੀ ਟੋਏ ਪੈ ਗਿਆ। ਉਹ ਭਾਜੀ ਜਿੱਥੇ ਬੰਨ੍ਹ ਬੰਨਣ ਡਿਆ ਨਾ, ਉੱਥੇ ਡੂੰਘਾਈ ਮਾਪੀ ਆ ਜੀ, ਉੱਥੇ ਪੈਂਤੀ ਤੋਂ ਸੈਂਤੀ ਫੁੱਟ ਦਾ ਡੂੰਘਾ ਜੋ ਵੀ ਆ ਟੋਆ ਪੈ ਗਿਆ ਜੀ। ਉਹ ਪੈਂਤੀ ਤੋਂ ਸੈਂਤੀ ਫੁੱਟ ਭਾਜੀ ਅਜੇ ਹੁਣੇ ਕਵਰ ਹੋ ਜਾਣਾ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਜੋ ਵੀ ਆ ਪੰਜਾਬੀ ਮੇਰੇ ਭਰਾ ਜਿੱਥੋਂ ਵੀ ਆਉਣ ਡਿਆ, ਮਿੱਟੀ ਲੈ ਕੇ ਆਓ ਜੀ, ਮਿੱਟੀ ਦੀ ਸੇਵਾ ਜ਼ਰੂਰ ਲਿਆਓ।
ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਰਸਤੇ ਦੇ ਵਿੱਚ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਉਹ ਬਿਨਾਂ ਮਤਲਬ ਤੋਂ ਰਾਸ਼ਨ ਆਪਣੇ ਘਰਾਂ ਨੂੰ ਲਿਜਾ ਰਹੇ, ਬਹੁਤ ਵੱਡੀ ਇਹ ਬੇਸਮਝੀ ਆ। ਤੁਸੀਂ ਇਹਨਾਂ ਦੀ ਮਦਦ ਕਰਨ ਦੀ ਬਜਾਏ ਇਹੋ ਜਿਹੀ ਹਰਕਤਾਂ ਕਰੋਗੇ ਤਾਂ ਉਹ ਠੀਕ ਨਹੀਂ ਆ। ਦੂਜਾ ਮੇਰਾ ਮੇਰੇ ਵੱਲੋਂ ਮੈਸੇਜ ਆ ਪੂਰੇ ਪੰਜਾਬ ਦੇ ਵੀਰਾਂ ਨੂੰ, ਜਿੰਨੇ ਵੀ ਨੇ ਪੰਜਾਬ ਵਾਸੀਆਂ ਨੂੰ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਜ਼ਰੂਰਤ ਹੈ ਇਹਨਾਂ ਨੂੰ ਜ਼ਮੀਨਾਂ ਪੱਧਰੀਆਂ ਕਰਨ ਦੀ, ਇਹਨਾਂ ਨੂੰ ਜਿਹੜੇ ਜਿੰਨੇ ਵੀ ਭਰਮਾਈ ਕਰਨੀ ਆ, ਡੰਗਰ ਮਾਲ ਜੋ ਕੁਛ ਵੀ ਇਹਨਾਂ ਨੂੰ ਚਾਹੀਦਾ ਹੈ। ਬਹੁਤ ਸਾਰੇ ਜੋ ਖਿਡਾਰੀ ਇਹਨਾਂ ਜਾਂ ਦੂਜੇ ਵੀਰ ਨੇ, ਜਿਹੜੇ ਗਾਇਕ ਨੇ, ਉਹ ਵੀ ਇਸ ਮੈਦਾਨ ਦੇ ਵਿੱਚ ਉਤਰੇ ਨੇ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਮਿਲ ਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀਏ।
ਜੋ ਵੀ ਆ ਵੀਰ ਜੀ, ਜਿੰਨੇ ਵੀ ਸੇਵਾ ਕਰਨੀ ਆ ਨਾ, ਮਤਲਬ ਘਰ ਭਰਤੀ ਜਾਓ, ਤੁਸੀਂ ਪਹਿਲਾਂ ਵੇਖੋ ਕਿ ਕੀ ਨੁਕਸਾਨ ਆ। ਜਿਹੜੇ ਵੀ ਵੀਰ ਭਰਾ ਨੇ ਸੇਵਾ ਕਰਨੀ ਆ ਉਹਦੀ ਠੀਕ ਉਹਦੀ ਸੇਵਾ ਜੋ ਵੀ ਆ ਕੀਤੀ ਜਾਏ। ਜਿਹੜੇ ਭਾਜੀ ਲੋਕ ਚੰਗੇ ਆ ਨਾ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਤੇ ਰਾਸ਼ਨ ਲੈਣ ਨਹੀਂ ਜਾਂਦੇ, ਉਹ ਤੇ ਟਰਾਲੀ ਚੋਂ ਲੈਂਦੇ ਨੇ। ਤੁਸੀਂ ਵੀ ਸ਼ਾਇਦ ਪਿੱਛੋਂ ਦੀ ਲੰਘ ਕੇ ਆਏ ਹੋਗੇ, ਜੇ ਗੱਡੀ ਤੇ ਵੀ ਆਏ, ਜ਼ਿਆਦੇ ਤੇ ਵੀ। ਲੋਕ ਭਾਜੀ ਕੀ ਕਰਦੇ ਆ, ਕੱਲ੍ਹ ਵੀਰ ਇੱਥੇ ਆਏ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਤੁਹਾਡੇ ਕੋਲ ਆਉਣਾ। ਮੈਂ ਕਿਹਾ ਆ ਜਾਓ ਵੀਰ ਜੀ। ਉਹ ਭਾਜੀ ਉਹਨਾਂ ਦੇ ਉਹਨਾਂ ਖਰੂੰਡ ਮਾਰੇ ਆ, ਉਹ ਬਾਹਾਂ ਡੇ ਆ ਵਿਖਾਉਣ, ਐਦਾਂ ਉਹਨਾਂ ਦੀਆਂ ਛਿੱਲੀਆਂ ਗਈਆਂ ਜੀ। ਲੋਕੀ ਰਾਹ 'ਚ ਰਾਸ਼ਨ ਖੋਹ ਖੋਹ ਕੇ ਲੈ ਗਏ ਭਾਜੀ, ਪਰ ਉਹਨਾਂ ਨੂੰ ਲੋੜ ਵੀ ਨਹੀਂ ਹੈਗੀ ਜਿਨ੍ਹਾਂ ਨੂੰ।
ਬਹੁਤ ਬਹੁਤ ਧੰਨਵਾਦ ਚੈਨਲ ਦਾ। ਮੇਰੀ ਬੇਨਤੀ ਹੈ ਕਿ
ਇੱਕ ਵੀਰ ਜੀ, ਜਿੰਨੇ ਵੀ ਗਿੱਲਾ ਚਾਰਾ ਜਾਂ ਸੁੱਕਾ ਚਾਰਾ ਲੈ ਕੇ ਆਉਣਾ ਵਾ ਇੱਥੇ ਭਾਜੀ ਕਨੈਕਟ ਨੰਬਰ ਲੈ ਲਓ ਤੁਸੀਂ, ਅਸੀਂ ਵਾਕਿਆ ਹੀ ਜਿਹਦੇ ਕੋਲ ਲੋੜਵੰਦ ਆ ਉਹਦੇ ਘਰ ਅਸੀਂ ਭੇਜਾਂਗੇ ਜੀ। ਸਤਾਸੀ ਅਠਾਈ ਡਬਲ ਜ਼ੀਰੋ ਸੱਤ ਡਬਲ ਜ਼ੀਰੋ ਦੋ ਇਹ ਮੇਰਾ ਫੋਨ ਨੰਬਰ ਹੈ ਜੀ। ਤੁਸੀਂ ਕਨੈਕਟ ਕਰਕੇ ਜਿਹੜੇ ਵੀ ਵੀਰ ਨੇ ਸੇਵਾ ਲਿਆਉਣੀ ਆ, ਸੇਵਾ ਅਸੀਂ ਵਾਕਿਆ ਵੀਰ ਜੀ ਇੱਥੇ ਬਾਰਡਰ ਏਰੀਏ 'ਤੇ ਜਿਹਦੇ ਘਰ ਕੋਈ ਜ਼ਰੂਰਤ ਆ ਉਹ ਭਾਜੀ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਿੰਦਾ ਪਿੱਛੇ ਵਿਖਾ ਦਿਓ। ਅੱਜ ਇੱਥੇ ਦਰਖਤ ਪਏ ਆ ਨਾ, ਇੱਥੇ ਭਾਜੀ ਇੱਕ ਸ਼ੈੱਡ ਸੀ ਜੀ ਗਾਈਆਂ ਦਾ, ਗਾਵਾਂ ਦਾ। ਇਹਦੇ ਭਾਜੀ ਸ਼ੈੱਡ 'ਚ ਕੋਈ ਪੰਜਾਹ ਗਾਈਆਂ ਸੀ, ਮਤਲਬ ਇੱਕ ਗਾਂ ਰੁੜ ਗਈ ਆ ਜੀ, ਉੱਥੇ ਸ਼ੈੱਡ ਦਾ ਨਾਮੋ ਨਿਸ਼ਾਨ ਨਹੀਂ ਰਹਿ ਗਿਆ। ਉਹ ਬੰਦਾ ਭਾਜੀ ਇੱਥੇ ਉਦੋਂ ਉਸ ਦਿਨ ਰੋ ਪਿਆ ਕਿ ਮੈਂ ਆਪਣੀਆਂ ਗਾਵਾਂ ਵੇਚਣ ਨੂੰ ਮਜਬੂਰ ਆ ਜੀ। ਭਾਜੀ ਜਿਹੜੇ ਬੰਦੇ ਨੂੰ ਸੇਵਾ ਚਾਹੀਦੀ ਆ ਉਸ ਬੰਦੇ ਨੂੰ ਤੇ ਮਿਲਣੀ ਨਹੀਂ, ਦੂਜੇ, ਦੂਜੇ ਬੰਦੇ ਨੇ ਭਾਜੀ ਤੂੜੀ ਵੀ ਲਵਾ ਲੈਣੀ ਆ। ਤੁਸੀਂ ਪਿੱਛੇ ਰੋਡ ਦੇ ਉੱਤੇ ਚੱਲ ਜਾਓ, ਲੋਕਾਂ ਦੇ ਲੋਕਾਂ ਰੋਡ ਦੇ ਉੱਤੇ ਤੂੜੀ ਲਵਾਈ ਆ, ਉਹ ਉੱਦਾਂ ਹੀ ਭਿੱਜਣ ਡਈ ਆ ਜੀ। ਜੋ ਵੀ ਉਹਨੂੰ ਕੋਈ ਸਾਂਭਣ ਨਹੀਂ ਭੱਡਿਆ। ਸਾਂਭਣੀ ਭਾਜੀ ਕਦੋਂ ਆ? ਅੱਜ ਤੋਂ ਦਸ ਦਿਨ ਬਾਅਦ ਜਦੋਂ ਕਿਸੇ ਨੇ ਕੋਈ ਆਪਣਾ ਥਾਂ ਟਿਕਾਣਾ ਬਣਾ ਲਿਆ, ਉਹਦੇ ਵਾਕਿਆ ਹੀ ਤੁਸੀਂ ਘਰ ਜਾ ਕੇ ਭਾਵੇਂ ਇੱਕ ਟਰਾਲੀ ਦਿਓ ਭਾਵੇਂ ਦੋ ਦਿਓ, ਉਹ ਵੀਰ ਜੀ ਤੁਹਾਡੀ ਸੇਵਾ ਭਾਜੀ।
ਬਹੁਤ ਬਹੁਤ ਧੰਨਵਾਦ। ਇਹ ਵੀਰ ਨੇ ਆਪਣੇ ਇਲਾਕੇ ਦਾ ਜੋ ਵੀ ਇਹਨਾਂ ਦੇ ਨਾਲ ਹੋਇਆ ਬੀਤਿਆ ਉਹਦੇ ਤੋਂ ਜਾਣਕਾਰੀ ਦਿੱਤੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਕੀ ਪੰਜਾਬ ਦੇ ਵਾਸੀਆਂ ਨੂੰ ਵੀ ਬੇਨਤੀ ਕਰਨ ਦੀ ਔਰ ਸਾਬਕਾ ਸੈਨਿਕ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਵੀ ਬੇਨਤੀ ਕਰਦੇ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਭਰਾਓ, ਹੁਣ ਮੌਕਾ ਹੈ ਪੰਜਾਬ ਦੀ ਬਾਂਹ ਫੜਨ ਦਾ। ਆਪਣੇ ਆਪਣੇ ਇਲਾਕੇ ਦੇ ਵਿੱਚ ਚਾਹੇ ਉਹ ਬਿਆਸਾ ਦਰਿਆ ਦੇ ਨਾਲ ਲੱਗਦੇ ਨੇ, ਚਾਹੇ ਰਾਵੀ ਦਰਿਆ ਦੇ ਨਾਲ ਲੱਗਦੇ ਨੇ, ਉਹ ਹੁਣ ਸਮਾਂ ਹੈ ਇਹਨਾਂ ਦੀ ਬਾਂਹ ਫੜਨ ਦਾ, ਇਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਕ ਲਿਆ ਤੁਸੀਂ ਪ੍ਰਸ਼ਾਦਾ? ਪ੍ਰਸ਼ਾਦਾ।
ਗਰਜੀ ਨਾਲ ਇਹ ਵੀ ਨਹੀਂ ਪੁੱਛਿਆ ਬਸ ਬਾਬਾ ਜੀ ਐ ਧੰਨ ਧੰਨ ਹੋਈ।
ਮੋਟਰਸਾਈਕਲ ਆਪਣਾ ਹੀ ਆ।
ਦੋ ਮਿੰਟ ਇਕੱਠੇ ਕਰੀ ਜਾਂਦੇ ਨਾ।
ਤਿਆਰ ਕਰਕੇ ਬੰਨੇ। ਨਹੀਂ ਸਹੀ ਗੱਲ ਆ।